ਸਾਨੂੰ ਇਹ ਵੀ ਸੁਣਨ ਚ ਆਇਆ ਸੀ ਤੁਹਾਡੀ ਸਿਹਤ ਠੀਕ ਨਹੀਂ ਹੈ, ਅਸੀਂ ਅੱਛਾ ਸਰ, ਫਿਰ ਠੀਕ ਹੈ ਸਰ।
ਉਹ ਤਾਂ ਵਿਰੋਧੀ ਕਹਿੰਦੇ ਰਹਿੰਦੇ ਨੇ, ਮੈਂ ਬਿਲਕੁਲ ਉਹ ਨਾ ਪੜਿਆ ਕਰੋ, ਉਹ ਤਾਂ ਕਹਿੰਦੇ ਮਰ ਗਿਆ, ਜੇ ਦੋ ਦਿਨ ਨਾ ਨਿਕਲਾ ਉਹ ਕਹਿੰਦੇ ਮਰ ਗਿਆ ਤਾਂ।
ਠੀਕ ਹੈ ਸਰ। Okay sir.
ਕਿਉਂਕਿ ਮੈਂ ਮਰ ਕੇ ਹੀ ਉਹਨਾਂ ਦੇ ਮੂਹਰੋਂ ਨਿਕਲ ਸਕਦਾ, ਹੋਰ ਤਾਂ ਕੋਈ ਤਰੀਕਾ ਨਹੀਂ ਉਹਨਾਂ ਕੋਲੇ ਹੁਣ।
Okay
ਜੇ ਸਿਹਤ ਠੀਕ ਨਹੀਂ ਫਿਰ ਐਂ ਕਿਵੇਂ ਫਿਰਦਾ ਮੈਂ? ਭੱਜ ਕੇ ਮੈਂ ਉਧਰੋਂ ਆਇਆ, ਭੱਜ ਕੇ ਸਟੇਜ ਤੇ ਚੜਿਆ।
right sir.
ਵੀ ਮੈਂ ਪਿੰਡ ਦੇ ਘੱਟੋ ਘੱਟ ਪਿੰਡ ਦੇ ਗਰੁੱਪ 'ਚ ਤਾਂ ਇੱਕ ਫੋਟੋ ਪਾਵਾਂ ਤੁਹਾਡੀ, ਵੀ ਬਿਨਾਂ ਪੈਸੇ ਸਿਫਾਰਿਸ਼ ਤੋਂ ਵੀ ਕੰਮ ਹੋ ਜਾਂਦੇ ਆ। ਉੱਥੇ ਮਤਲਬ ਕਿ ਸਟਾਰਟਿੰਗ ਤੋਂ ਇਹੀ ਚੱਲਦਾ ਆ ਰਿਹਾ ਸੀਗਾ ਵੀ ਜਿਵੇਂ ਕਿਸੇ ਨੇ ਸਿਫਾਰਿਸ਼ ਲਵਾਤੀ, ਜੇ ਕੋਈ ਮਿਹਨਤ ਨਾਲ ਵੀ ਲੱਗ ਜਾਂਦਾ ਸੀ ਤਾਂ ਇਹੀ ਕਿਹਾ ਜਾਂਦਾ ਸੀ ਵੀ ਫਲਾਨੇ ਜਾਖੜ ਨੇ ਸਿਫਾਰਿਸ਼ ਕਰਤੀ ਹੋਣੀ ਹੈ ਜਾਂ ਕਿਸੇ ਨੇ ਵੀ।
ਚੰਡੀਗੜ੍ਹ ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਖ-ਵੱਖ ਵਿਭਾਗਾਂ ਦੇ ਨਵ ਨਿਯੁਕਤ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਆ। ਉਹਨਾਂ ਨੂੰ ਨਿਯੁਕਤੀ ਪੱਤਰ ਵੀ ਵੰਡੇ ਗਏ ਨੇ ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਸਿਹਤ ਨੂੰ ਲੈ ਕੇ ਜੋ ਵਿਰੋਧੀਆਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਸੀ ਕਿ ਮੁੱਖ ਮੰਤਰੀ ਮਾਨ ਦੀ ਸਿਹਤ ਠੀਕ ਨਹੀਂ ਹੈ, ਉਸ ਸੰਬੰਧੀ ਵੀ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਇਸ ਦੌਰਾਨ ਜਿਨ੍ਹਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਜੌਬ ਮਿਲੀ ਹੈ, ਨੌਕਰੀ ਮਿਲੀ ਹੈ, ਉਹਨਾਂ ਦੇ ਵੱਲੋਂ ਵੀ ਆਪਣੇ ਮਨ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਕੋਲੋਂ ਨੌਕਰੀ ਦੇ ਬਦਲੇ ਕੋਈ ਵੀ ਰਿਸ਼ਵਤ ਨਹੀਂ ਲਈ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਨ ਸਰਕਾਰ ਦੇ ਵੱਲੋਂ ਉਹਨਾਂ ਨੂੰ ਇਹ ਨੌਕਰੀ ਬਿਨਾਂ ਕਿਸੇ ਰਿਸ਼ਵਤ ਦਿੱਤੀ ਗਈ ਹੈ।
ਸਤਿ ਸ਼੍ਰੀ ਅਕਾਲ ਸਰ।
ਨਾਮ ਤੇ ਇਹ ਉਹ ਦੱਸ ਦਿਓ ਇਹ।
ਸਰ, ਮੇਰਾ ਨਾਮ ਡਾਕਟਰ ਜਸਵਿੰਦਰ ਹੈ, ਮੈਂ ਪਟਿਆਲਾ ਤੋਂ ਹਾਂ ਸਰ। ਮੇਰਾ ਹੋਮ ਟਾਊਨ ਵੀ ਪਟਿਆਲਾ ਹੈ, ਮੇਰੀ ਮੈਰਿਜ ਵੀ ਪਟਿਆਲਾ 'ਚ ਹੋਈ। ਐਕਚੁਅਲੀ 9 ਸਾਲ ਸਰ ਮੈਂ ਹਿਮਾਚਲ ਪ੍ਰਦੇਸ਼ ਜੌਬ ਕੀਤੀ, ਅਦਰ ਸਟੇਟ 'ਚ, ਪਰ ਆਪਣੀ ਧੀ ਨੂੰ ਔਰ ਪੰਜਾਬ ਦੀ ਧੀ ਨੂੰ ਵਾਪਸ ਲਿਆਉਣ ਵਿੱਚ ਇਸ ਸਰਕਾਰ ਨੇ ਮੇਰਾ ਸਾਥ ਦਿੱਤਾ ਹੈ। ਤੇ ਸਰ, ਜੋ ਇਸ ਸਰਕਾਰ ਨੇ ਕੀਤਾ ਉਹ ਸ਼ਾਇਦ ਕਿਸੇ ਨੇ ਨਾ ਕੀਤਾ ਹੋਵੇ।
ਕਿਹੜੀ ਕਿਹੜੀ ਅਪਾਇੰਟਮੈਂਟ ਹੋਈ ਹੈ?
Sir, assistant professor in medical college.
ਅੱਛਾ ਜੀ।
ਔਰ ਸਰ, ਅੱਜ ਮੇਰਾ ਬਰਥਡੇ ਵੀ ਹੈ and I am very happy ਕਿ ਮੈਨੂੰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ।
ਅੱਛਾ, ਬਹੁਤ ਅੱਛਾ, ਹੈਪੀ ਬਰਥਡੇ।
ਤੇ ਸਰ, ਸਾਨੂੰ ਇਹ ਵੀ ਸੁਣਨ ਚ ਆਇਆ ਸੀ ਤੁਹਾਡੀ ਸਿਹਤ ਠੀਕ ਨਹੀਂ ਹੈ, ਅਸੀਂ
ਉਹ ਤਾਂ ਵਿਰੋਧੀ ਕਹਿੰਦੇ ਰਹਿੰਦੇ ਨੇ, ਮੈਂ ਬਿਲਕੁਲ ਉਹ ਨਾ ਪੜਿਆ ਕਰੋ, ਉਹ ਤਾਂ ਕਹਿੰਦੇ ਮਰ ਗਿਆ, ਜੇ ਦੋ ਦਿਨ ਨਾ ਨਿਕਲਾ ਉਹ ਕਹਿੰਦੇ ਮਰ ਗਿਆ ਤਾਂ।
ਅੱਛਾ ਸਰ, ਫਿਰ ਠੀਕ ਹੈ ਸਰ। ਠੀਕ ਹੈ ਸਰ। Okay sir.
ਕਿਉਂਕਿ ਮੈਂ ਮਰ ਕੇ ਹੀ ਉਹਨਾਂ ਦੇ ਮੂਹਰੋਂ ਨਿਕਲ ਸਕਦਾ, ਹੋਰ ਤਾਂ ਕੋਈ ਤਰੀਕਾ ਨਹੀਂ ਉਹਨਾਂ ਕੋਲੇ ਹੁਣ।
ਓਕੇ ਸਰ, ਜਦ ਤੱਕ ਸਰ, ਜਦ ਤੱਕ ਸਾਰੇ ਲੋਕਾਂ ਦੀਆਂ ਦੁਆਵਾਂ ਤੁਹਾਡੇ ਨਾਲ ਹੈ।
ਉਹਨਾਂ ਦੀ ਨਾ ਗੱਲ ਸੁਣਿਆ ਕਰੋ। ਤੁਸੀਂ ਤਾਂ ਡਾਕਟਰ ਹੋ, ਜੇ ਸਿਹਤ ਠੀਕ ਨਹੀਂ ਫਿਰ ਐਂ ਕਿਵੇਂ ਫਿਰਦਾ ਮੈਂ?
ਹਾਂਜੀ ਸਰ।
ਭੱਜ ਕੇ ਮੈਂ ਉਧਰੋਂ ਆਇਆ, ਭੱਜ ਕੇ ਸਟੇਜ ਤੇ ਚੜਿਆ।
ਰਾਈਟ ਸਰ। ਨਹੀਂ ਨਹੀਂ ਸਰ, ਅਸੀਂ ਤਾਂ ਦੁਆ ਵੀ ਕਰਦੇ ਆ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ।
ਨਹੀਂ ਨਹੀਂ, ਪਰਮਾਤਮਾ ਦੇ ਹੱਥ ਆ ਸਾਰਾ ਕੁਝ, ਪਰ ਉਹ ਨਾ ਵਿਚਾਰੇ ਕੀ ਕਰਨ ਫਿਰ, ਉਹਨਾਂ ਕੋਲੇ ਹੋਰ ਕੋਈ ਕੰਮ ਨਹੀਂ।
ਰਾਈਟ, ਹਾਂਜੀ ਸਰ। ਹਾਂਜੀ, ਅਸੀਂ ਸਰ ਵਿਸ਼ਵਾਸ ਵੀ ਨਹੀਂ ਕਰਦੇ ਉਹਨਾਂ ਤੇ।
ਬਸ,
Thank you sir.
Good luck.
ਹਾਂਜੀ, ਕੋਈ ਹੋਰ ਸਾਥੀ?
ਸਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਮੈਂ ਅਬੋਹਰ ਤੋਂ ਆਉਣਾ ਜੀ, ਕਿੱਲਿਆਂ ਵਾਲੀ ਪਿੰਡ ਆ ਮੇਰਾ।
ਜੀ।
ਮੇਰੇ ਪਿੰਡ ਦੇ ਵਿੱਚ ਵੀ ਰਾਜਨੀਤਿਕ ਧਨਾੜ ਬਹੁਤ ਨੇ। ਉੱਥੇ ਮਤਲਬ ਕਿ ਸਟਾਰਟਿੰਗ ਤੋਂ ਇਹੀ ਚੱਲਦਾ ਆ ਰਿਹਾ ਸੀਗਾ ਵੀ ਜਿਵੇਂ ਕਿਸੇ ਨੇ ਸਿਫਾਰਿਸ਼ ਲਵਾਤੀ, ਜੇ ਕੋਈ ਮਿਹਨਤ ਨਾਲ ਵੀ ਲੱਗ ਜਾਂਦਾ ਸੀ ਤਾਂ ਇਹੀ ਕਿਹਾ ਜਾਂਦਾ ਸੀ ਵੀ ਫਲਾਨੇ ਜਾਖੜ ਨੇ ਸਿਫਾਰਿਸ਼ ਕਰਤੀ ਹੋਣੀ ਹੈ ਜਾਂ ਕਿਸੇ ਨੇ ਵੀ।
ਪਰ ਹੁਣ ਜਦੋਂ ਤੋਂ ਮੈਂ ਮੰਨ ਲਓ ਤੁਹਾਡੀ ਸਰਕਾਰ ਆਈ ਹੈ 2021 ਤੋਂ ਬਾਅਦ, ਮੇਰੀ ਇਹ ਦੂਜੀ ਜੋਬ ਹੈ ਇਹ ਵਾਲੀ, ਹੁਣ PSPCL JE। ਇਸ ਤੋਂ ਬਿਨਾਂ ਵੀ ਮੈਨੂੰ 25 ਤਰੀਕ ਨੂੰ ਬੁਲਾਇਆ ਗਿਆ ਤੇ ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਕੀ ਬੋਲੀ ਹੈ ਨਾ, ਸਮਝ ਪਹਿਲੀ ਵਾਰੀ ਮਾਈਕ ਤੇ ਬੋਲਿਆ।
ਨਹੀਂ, 25 ਤਰੀਕ ਨੂੰ ਕਾਹਦੇ ਵਾਸਤੇ?
ਹਾਂਜੀ,
25 ਤਰੀਕ ਨੂੰ ਕਾਹਦੇ ਵਾਸਤੇ ਬੁਲਾਇਆ?
ਉਹ ਵੀ ਜੇਈ ਵਾਸਤੇ ਸਰ।
ਅੱਛਾ।
ਹਾਂਜੀ, ਮੇਰਾ ਮੰਨ ਲਓ ਮੈਨੂੰ ਪਤਾ ਤਾਂ ਸੀਗਾ ਵੀ ਚਲੋ ਜੁਆਇਨਿੰਗ ਲੈਟਰ ਮਿਲ ਜੂਗਾ, ਪਰ ਅੱਜ ਆਉਣ ਦਾ ਮੇਰਾ ਮੇਨ ਕਾਰਨ ਇਹੀ ਆ ਕਿ ਵੀ ਮੈਨੂੰ ਤੁਹਾਡੇ ਕੋਲੋਂ ਜੁਆਇਨਿੰਗ ਲੈਟਰ ਮਿਲੇ, ਵੀ ਮੈਂ ਪਿੰਡ ਦੇ ਘੱਟੋ ਘੱਟ ਪਿੰਡ ਦੇ ਗਰੁੱਪ 'ਚ ਤਾਂ ਇੱਕ ਫੋਟੋ ਪਾਵਾਂ ਤੁਹਾਡੀ, ਵੀ ਬਿਨਾਂ ਪੈਸੇ ਸਿਫਾਰਸ਼ ਤੋਂ ਵੀ ਕੰਮ ਹੋ ਜਾਂਦੇ ਆ। ਹਾਂਜੀ,
ਪਹਿਲਾਂ ਹੈ ਨਹੀਂ ਸੀ ਰਿਵਾਜ ਇਹ ਨਾ।
ਹਾਂਜੀ। ਇੱਕ ਚੀਜ਼ ਹੋਰ ਵੀ, ਬਾਕੀ ਜਦੋਂ ਵੀ ਪਹਿਲਾਂ ਪੋਸਟਾਂ ਮੈਂ ਕਾਫੀ ਟਾਈਮ ਤੋਂ ਟਰਾਈ ਕਰਦਾ ਆ ਰਿਹਾ, ਇੱਕ ਲੇਬਰ ਕਲਾਸ ਘਰ ਚੋਂ ਨਿਕਲਿਆ ਮੈਂ, ਤੇ ਇਹੀ ਚੀਜ਼ ਹੁੰਦੀ ਸੀ ਵੀ ਸਰਕਾਰ ਜਦੋਂ ਕੋਈ ਜਾਂਦੀ ਸੀਗੀ ਤਾਂ ਲਾਸਟਲੇ ਸਾਲ ਦੇ ਵਿੱਚ ਪੋਸਟਾਂ ਨਿਕਲਦੀਆਂ ਸੀ, ਤਾਂ ਸਾਰੇ ਤਿਆਰੀ ਉਸ ਹਿਸਾਬ ਨਾਲ ਕਰਦੇ ਸੀ ਵੀ ਲਾਸਟ ਸਾਲ 'ਚ ਪੋਸਟਾਂ ਆਉਣਗੀਆਂ।
ਹੂੰ ਹੂੰ
ਪਰ ਹੁਣ ਜਦੋਂ ਦੀ ਤੁਹਾਡੀ ਸਰਕਾਰ ਆਈ ਆ, ਉਸ ਤੋਂ ਮਤਲਬ ਕੰਟੀਨਿਊ ਚੱਲ ਰਹੀਆਂ। ਜੇ ਕੋਈ ਬੱਚਾ ਤਿਆਰੀ ਕਰ ਰਿਹਾ ਤਾਂ ਮਤਲਬ ਇਹ ਨਹੀਂ ਹੈਗਾ ਵੀ ਇੱਕ ਪੇਪਰ ਨਹੀਂ ਉਹਦਾ ਕਲੀਅਰ ਹੋਇਆ ਵੀ ਦੂਜੇ ਦੀ ਨਾ ਕਰੇ, ਕਿਉਂਕਿ ਨਾਲ ਦੀ ਨਾਲ ਹੀ ਦੂਜੀਆਂ ਜਾਂ ਤਾਂ ਬੈਕਲੌਗ ਕਲੀਅਰ ਕਰਨ ਵਾਸਤੇ ਦੂਜੀਆਂ ਪੋਸਟਾਂ ਨਿਕਲ ਜਾਂਦੀਆਂ ਨੇ ਜਾਂ ਕਿਸੇ ਹੋਰ ਮਹਿਕਮੇ 'ਚ ਆ ਜਾਂਦੀਆਂ, ਵੀ ਬੰਦਾ ਜਿਹੜਾ ਤਿਆਰੀ ਕਰ ਰਿਹਾ ਉਹ ਲੱਗ ਜਾਂਦਾ।
ਹੂੰ
ਤਾਂ ਸੇਮ ਮੇਰੇ ਵਾਸਤੇ ਵੀ ਮੇਰੀ ਤੀਜੀ ਪੋਸਟ 25 ਤਰੀਕ ਨੂੰ ਵੇਟ ਕਰ ਰਹੀ ਹੈ ਮੇਰਾ।
ਅੱਛਾ, ਫੇਰ ਤੀਜੀ ਵਾਰ ਤੇ ਆਏਗਾ ਤੂੰ?
ਹਾਂਜੀ। ਨਹੀਂ, ਮੈਂ ਅੱਜ ਇਹ ਆ ਕਿਉਂਕਿ ਜੁਆਇਨ ਮੈਂ ਉਹ ਕਰਨੀ ਆ।
ਨਹੀਂ, ਫਿਰ ਅੱਜ ਕਿਉਂ ਆਇਆ? ਨਹੀਂ, ਜੁਆਇਨ ਤਾਂ ਉਹ ਕਰਨੀ, ਫਿਰ ਅੱਜ ਕੀ ਕਰਦਾ?
ਸਰ ਪਤਾ ਕੀ ਗੱਲ, ਇੱਕ ਪਿੰਡਾਂ 'ਚ ਕਹਾਵਤ ਹੁੰਦੀ ਆ ਵੀ ਉਹ ਇੱਕ ਦੇ ਝਾਕ 'ਚੋਂ ਵੀ ਇੱਕ ਹੱਥ ਪਿੱਛੇ ਕਰਦਾ ਨਾ, ਹਾਂ, ਵੀ ਇਹ ਵੀ ਨਾ ਜਾਵੇ ਤੇ ਅਗਲੀ ਵੀ ਨਾ ਆਵੇ, ਵੀ ਘੱਟੋ ਘੱਟ ਬੰਦੇ ਨੂੰ ਬਚਾ ਕੇ ਰੱਖਣੀ ਚਾਹੀਦੀ ਹੈ।
ਅਭੀ ਮੈਂ ਕਿਤੇ ਆਪ ਨਾ ਜਾਵੇ, ਕਿ ਜਿਹੜੀ ਮਿਲਦੀ ਹੈ ਪਹਿਲਾਂ ਉਹ ਤਾਂ ਅੰਦਰ ਕਰੀਏ।
ਹਾਂਜੀ, ਉਹ ਅੰਦਰ ਕਰੀਏ।
ਸਹੀ ਸੋਚ ਹੈ, ਬਹੁਤ ਸਹੀ ਸੋਚ।
ਹਾਂਜੀ, ਠੀਕ ਹੈ ਜੀ, ਧੰਨਵਾਦ ਸਰ।
ਓਕੇ,
ਬਹੁਤ ਬਹੁਤ ਧੰਨਵਾਦ,
ਤੁਸੀਂ ਮੈਨੂੰ ਸਰ, ਜੀਵਨ ਸਿੰਘ ਨਾਮ ਹੈ ਮੇਰਾ, ਜੁਆਇਨਿੰਗ ਲੈਟਰ ਦਿਆ ਜੇ।
ਕੋਈ ਨਹੀਂ, ਤੈਨੂੰ ਇਹਨੂੰ ਬੁਲਾ ਲੈ, ਜੁਆਇਨ ਲੈ, ਇੱਥੇ ਫੋਟੋ ਕਰਾਂਗੇ ਆਪਾਂ।
ਠੀਕ ਹੈ, ਧੰਨਵਾਦ ਸਰ।
ਪਿੰਡ ਦੇ ਗਰੁੱਪ ਚ ਪਾ ਲਈ ਫਿਰ।
ਬਹੁਤ ਬਹੁਤ ਧੰਨਵਾਦ। ਸੀਐਮ ਸਾਹਿਬ ਦੇ ਕੁਝ ਰੁਝੇਵੇਂ ਅੱਜ ਨੇ, ਇਸ ਲਈ ਮਾਫੀ।
ਇੱਕ
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਰ। ਇਹ ਤੁਹਾਡੀ ਸਰਕਾਰ 'ਚ ਮੇਰੀ ਇਹ ਤੀਸਰੀ ਜੋਬ ਹੈ ਸਰ। ਜੀ ਸਰ, ਮੈਂ
ਪਹਿਲਾਂ ਕੀ ਕੀ ਸੀ?
ਪਹਿਲਾਂ ਸਰ 10 ਸਾਲ ਤੋਂ ਮੈਂ ਤਿਆਰੀ ਕਰ ਰਿਹਾ ਸੀ, ਪਰ ਉਹ ਸਰਕਾਰ 'ਚ ਉਹਨਾਂ ਨੇ ਕਦੀ ਇੰਨਾ ਚਾਂਸ ਬਣ ਹੀ ਨਹੀਂ ਦਿੱਤਾ ਕਿ ਕਦੀ ਕੋਈ ਜੋਬ ਲੈ ਸਕੇ। ਉਹ ਜਾਂ ਤੇ ਰਿਸ਼ਵਤ ਵਾਲੇ ਲੈ ਜਾਂਦੇ ਸੀ ਜਾਂ ਕੋਈ ਗਲਤ ਬੰਦੇ ਲੈ ਜਾਂਦੇ ਸੀ।
ਜਾਂ ਉਹਨਾਂ ਦੇ ਰਿਸ਼ਤੇਦਾਰ, ਜਾਂ ਰਿਸ਼ਤੇਦਾਰ।
ਜੀ ਸਰ, ਮੈਂ ਮਿਹਨਤ ਕੀਤੀ ਸਰ ਤੇ ਤੁਹਾਡੀ ਸਰਕਾਰ 'ਚ ਤੀਸਰੀ ਜੋਬ ਲੈਣ ਆ ਰਿਹਾ।
ਪਹਿਲਾਂ ਕਿਹੜੀ ਮਿਲੀ?
ਪਹਿਲਾਂ ਸਰ PSPCL 'ਚ ASSA ਸੀ, ਫਿਰ PWD 'ਚ ਇਸ ਟਾਈਮ GDM ਆ। ਹੁਣ ਸਰ ਫਿਰ PSPCL 'ਚ JE sub station ਦੀ ਪੋਸਟ ਹੈ ਸਰ।
ਲੈ, ਜਿਹੜੀ ਜਿਹੜੀ ਵਧੀਆ ਲੱਗਦੀ ਉਹ ਲੈ ਲੈਂਦਾ।
ਜੀ ਸਰ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
Good luck, good luck. ਉਧਰ ਇੱਕ ਬੱਚੀ।
ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਨਮਸਕਾਰ ਸਰ, ਮੈਂ ਜਲੰਧਰ ਡਿਸਟ੍ਰਿਕਟ ਤੋਂ ਆ ਰਿਹਾ ਇੱਥੇ। ਨਿਯੁਕਤੀ ਪੱਤਰ, ਚਲੋ ਜੌਬ ਲੈਣਾ ਉਹ ਸੀਗਾ। ਮੈਂ ਮੇਨ ਦੱਸਣਾ ਚਾਹੁੰਦਾ ਕਿ ਮੇਰੇ ਫਾਦਰ ਨੂੰ 3 ਦਿਨ ਪਹਿਲੇ ਇੱਕ ਅਟੈਕ ਹੋਇਆ। ਮੈਂ ਜਿਸ ਕੰਡੀਸ਼ਨ 'ਚ ਇੱਥੇ ਆਇਆ ਉਹ ਅਲੱਗ ਹੀ ਹੈ, ਬਟ ਜਿਸ ਟਾਈਮ ਹੀ ਉਹ ਕਾਲ ਆਈ, ਉਸ ਤੋਂ ਬਾਅਦ ਅਸੀਂ ਮਤਲਬ ਸਭ ਕੁਝ ਕਲੀਅਰ ਸੀਗਾ, ਡਾਕਟਰ ਨੇ ਓਕੇ ਕਹਿਤਾ ਸੀਗਾ, but with that call only that I received from the PSPCL that you have to come here and get your letter, ਮੇਰੇ ਫਾਦਰ ਨੇ ਮੂਵਮੈਂਟ ਸ਼ੁਰੂ ਕੀਤੀ। ਮੈਂ ਇੱਕ ਫੌਜੀ ਦਾ ਬੇਟਾ। My father is flying lieutenant Indian Air Force. I really thank you.
ਕਿਵੇਂ ਹੁਣ, ਠੀਕ ਨੇ?
ਹਾਂ, now he is in private room but still in hospital, and thank you.
ਪਰ ਉਹਨਾਂ ਨੂੰ ਇਸ ਗੱਲ ਤੇ ਮਤਲਬ ਹੋ ਗਿਆ ਹੌਸਲਾ ਕਿ
ਹਾਂ, ਉਹ ਰੇ ਜੀ ਜਾਗੀ। ਉਹ ਵੈਸੇ ਹੀ ਕਾਫੀ ਮੋਟੀਵੇਟ ਕਰਦੇ, ਮੇਰੇ ਨਾਲ ਹੀ ਆਏ ਸੀ ਜਦੋਂ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ। ਉਹ ਵੀ ਇਲੈਕਟ੍ਰੀਕਲ ਇੰਜੀਨੀਅਰ ਨਹੀਂ ਹੈਗੇ ਹੈ। ਉਹਨਾਂ ਨੇ ਇੰਡੀਅਨ ਏਅਰ ਫੋਰਸ 'ਚ ਜੌਬ ਕੀਤਾ ਪਹਿਲਾਂ ਸਾਰਾ ਆਪਣਾ ਸਾਰਾ। ਅਸੀਂ ਜਲੰਧਰ 'ਚ ਹੀ ਰਹਿੰਦੇ ਹਾਂ, ਬਟ ਇਹ ਚੀਜ਼ ਨੇ ਮਤਲਬ ਲਾਈਕ ਮੂਵ ਕੀਤਾ ਐਂਡ thank you. ਅੱਜ ਦਾ ਦਿਨ ਮੇਰੇ ਲਈ ਅੱਜ ਇੰਪੋਰਟੈਂਟ ਸੀਗਾ ਕਿ ਮੈਂ ਕੱਲ ਰਾਤੀ ਪਾਪਾ ਦੀ ਮੂਵਮੈਂਟ
ਬਹੁਤ ਬਹੁਤ ਧੰਨਵਾਦ।
ਕੋਈ ਨਹੀਂ, ਗੁੱਡ ਲੱਕ।
ਤੁਸੀਂ ਸੁਣ ਸਕਦੇ ਹੋ ਕਿ ਨੌਜਵਾਨਾਂ ਦੇ ਵੱਲੋਂ ਨੌਕਰੀ ਮਿਲਣ ਤੋਂ ਬਾਅਦ ਆਪਣੇ ਦਿਲ ਦੀਆਂ ਗੱਲਾਂ ਮੁੱਖ ਮੰਤਰੀ ਮਾਨ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ। ਇਸ ਦੌਰਾਨ ਮੁੱਖ ਮੰਤਰੀ ਮਾਨ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ ਨੇ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਅੱਜ ਇਹਨਾਂ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ ਤੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ। Bureau report, Punjabi Lok channel.